ਲੈ ਵੀ ਕਿਰਨ ਲੈ ਆਈ ਆਪਣਾ ਗਿਫਟ। ਵਧੀਆ ਹੋ ਗਿਆ
Thank you very much.
ਉਸਤਾਦ ਜੀ।
ਇਹ ਵਿਰਲਾ ਵਿਰਲਾ ਕੋ ਲਾਤਾ ਯਾਰ।
ਨਹੀਂ, ਇਦਾਂ ਨਹੀਂ ਲੱਗਣਾ, ਇਦਾਂ ਨਹੀਂ ਲੱਗਣਾ।
ਠੀਕ ਹੈ, ਚੱਲ
ਨਹੀਂ ਨਹੀਂ ਸੋ
ਜੀ। ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਸਭ ਨੂੰ। ਤੇ ਸਾਡੇ ਨਾਲੇ ਸੌ ਕੇ ਵੀ ਹੋ ਚੁੱਕੇ, ਸਬਸਕ੍ਰਾਈਬ ਹੋ ਚੁੱਕੇ ਸਾਡੇ YouTube ਦੇ ਉੱਤੇ।
ਸੋ ਕੇ ਹੋ ਚੁੱਕੇ ਆ, ਉਹ ਵੀ ਤੁਹਾਡੇ ਕਰਕੇ ਹੋਏ ਆ, ਸਾਰਿਆਂ ਕਰਕੇ।
ਜਿਹੜੇ ਸਾਨੂੰ ਪਿਆਰ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਸਾਨੂੰ ਪਿਆਰ ਦਿੰਦੇ ਰਹੋ। ਤੇ ਇਸੇ ਖੁਸ਼ੀ 'ਚ ਆਪਾਂ ਨਾਲੇ ਛੋਟਾ ਜਿਹਾ CAKE ਲੈ ਕੇ ਆਵਾਂਗੇ, ਉਹ ਕੱਟਾਂਗੇ। ਤੇ ਸਾਨੂੰ ਪਿਆਰ ਕਰਨ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ, ਜੀਂਦੇ ਵਸਦੇ ਰਹੋ। ਹਾਂਜੀ, ਤੇ ਨ ਤੇ ਨਵੇਂ ਸਾਲ ਤੇ ਨਵੇਂ ਸਾਲ ਦੀਆਂ ਇੱਕ ਵਾਰੀ ਫਿਰ ਸਭ ਨੂੰ ਮੁਬਾਰਕਾਂ।
ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਨਾਲੇ ਕੱਲ ਇਹ ਕਿ ਡੈਡੀ ਜੀ ਦਾ ਬਰਥਡੇ ਹੈ ਕੱਲ, ਉਹ ਵੀ ਤੁਹਾਨੂੰ ਦੱਸ ਦਈਏ।
ਤੇ ਅੱਜ ਛੋਟਾ ਜਿਹਾ ਪਹਿਲਾਂ ਕੱਟ ਲੈਂਦੇ CAKE ਆਪਣਾ ਸਬਸਕ੍ਰਾਈਬ ਵਾਲਾ, ਤੇ ਮੁੜ ਕੇ ਕੱਲ੍ਹ ਨੂੰ ਦੇਖਾਂਗੇ ਜਿੱਦਾਂ ਵੀ ਪ੍ਰੋਗਰਾਮ ਬਣੇਗਾ ਸੈਟਿੰਗ ਕਰਕੇ। ਠੀਕ ਆ, ਚਲੋ ਫਿਰ ਆਪਾਂ ਥੋੜ੍ਹਾ ਜਿਹਾ ਮਾਰਕੀਟ ਵੀ ਜਾਣਾ ਵਾ, ਮਾਰਕੀਟ ਹੋ ਕੇ ਤੇ ਫਿਰ CAKE ਕੱਟਦੇ ਆ ਫਿਰ। ਓਕੇ।
ਓਕੇ। ਹਾਂਜੀ, ਮੰਮੀ ਜੀ ਦੀ ਮੈਨੂੰ ਹੁਣੇ ਕਾਲ ਆਈ ਹੈ, ਉਹ ਕਹਿੰਦੇ ਕਿ ਅਸੀਂ ਤੁਰ ਪਏ ਆ ਤੇ ਬੱਸ ਸਟੈਂਡ ਲਾਗੇ ਆ ਗਏ ਨੇ। ਪਾਪਾ ਆ ਗਏ, ਮੰਮੀ ਹਣੀ, ਸੰਦੀਪ ਵੀ ਆ ਗਈ, ਇੱਧਰ ਵੀਰ ਵੀ ਆ ਗਿਆ। ਹੋਰ ਕੀ ਹਾਲ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਕਿੱਦਾਂ ਰਿਹਾ ਮਾਹੌਲ ਉੱਥੇ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ, ਵਧੀਆ।
ਕੇ ਬਾਅਦ ਜਾਏ
ਵੇ ਕਿੱਦਾਂ ਕਾਰਟੂਨ ਲਾਏ ਇਹਨੇ ਆਣ ਕੇ। ਹਰਗੁਣ, ਇੱਧਰ ਡੈਡੀ ਜੀ ਵੀ ਆ ਗਏ ਆ।
ਆ ਸੰਤਰਾ ਕਿਨੂੰ ਉਹਨੂੰ ਇਹਨੂੰ।
ਕਾ ਕਾਕਾ ਕਾਕਾ ਕਾਕੇ ਕਾਕਾ
ਮੈਨੂੰ ਆਹ ਇੱਕ ਗੱਲ ਦੀ ਬੜੀ ਖੁਸ਼ੀ ਆ, ਇਹਦੀ ਟੋਪੀਆਂ ਚੇਂਜ ਕਰਤੀਆਂ ਤੁਸੀਂ।
ਨਾਲ ਹੀ ਚੇਂਜ।
ਆਹੋ, ਸਹੀ ਗੱਲ, ਸਹੀ ਗੱਲ। ਤੇ ਮੰਮੀ ਲੈ ਕੇ ਆਏ ਨੇ ਇਹ ਗਿਫਟ। ਹਾਂ, ਸਹੀ ਗੱਲ।
ਗਿੱਲ।
ਇਦਾਂ ਇੱਥੇ ਫੜਾ ਨਾ, ਇੱਥੇ ਇੱਥੇ ਸਹੀ ਇਹ। ਹਾਂ, ਗੱਲ ਇੱਥੇ ਫੜਾ। ਹਾਂ, ਠੀਕ ਹੈ, ਗੱਡੀ ਚਲਾਉਣ ਵਾਸਤੇ
ਛੋਟਾ ਜਿਹਾ ਗਿਫਟ ਬਹੁਤ ਹੀ ਪਿਆਰਾ ਹੈ,
ਹੂੰ ਹੂੰ ਵਧੀਆ।
ਗਿੱਲ ਲਿਖਿਆ ਗਿਆ।
ਇਹ ਕਿੱਥੋਂ ਲਿਆਂਦਾ? ਉੱਥੋਂ ਹੀ?
ਇਹ ਅਨੰਦਪੁਰ ਸਾਹਿਬ ਤੋਂ।
ਵੇਖ ਲਾ, ਸਾਡੇ ਬਾਅਦ ਗਿਫਟ ਆ ਗਿਆ ਜੀ।
ਇੱਕ ਹੋਰ ਗਿਫਟ
ਬਹੁਤ ਸੋਹਣਾ ਹੈ, ਬਹੁਤ ਸੋਹਣਾ ਗਿਫਟ।
ਕਿਰਨ, ਇੱਕ ਹੋਰ ਬਾਊ।
ਲੈ ਵੀ ਆ ਗਿਆ ਨਾ ਗਿਫਟ।
ਠੀਕ ਹੈ, ਪਸੰਦ ਹੈ?
ਇਹਨਾਂ ਚ ਚੱਪਲ ਜਿਹੜੀ ਲੈਣੀ ਲੈ ਲਾ, ਇੱਕ ਤੇਰੇ ਵਾਸਤੇ ਆਉਂਦੀ ਇੱਕ।
ਇੱਕ ਜੋੜਾ ਵੇਲਾ ਉਹ ਉਹ ਆ ਆ ਆ ਆ ਮੰਮੀ ਨੇ ਲਿਆ ਕੇ ਆ ਮੰਮੀ ਨੇ ਲਿਆ ਕੇ ਤੇ ਗਿਫਟ ਆ, ਤੇ ਆ ਤੇਰੇ ਵੀਰ ਨੇ। ਠੀਕ ਹੈ।
ਆਹ ਵਧੀਆ ਚੀਜ਼ ਲਿਆਂਦੀ ਵੈਸੇ
ਤੇਰੀ ਜਿਹੜੀ ਦਿਲ ਕਰੂਗਾ ਨਾ ਤੇਰਾ ਤੂੰ ਲੈ ਲਈ, ਠੀਕ ਆ?
ਗੱਡੀ 'ਚ ਟੰਗਣ ਵਾਸਤੇ। ਚਲੋ ਕੋਈ ਵੀ ਚੀਜ਼ ਮਿਲ ਜੇ ਮਾੜੀ ਥੋੜ੍ਹਾ ਹੁੰਦੀ। ਹੁਣ ਆਪਾਂ ਜਾ ਰਹੇ ਹਾਂ ਪਾਥੀਆਂ ਲੈਣ ਵਾਸਤੇ।
ਅੱਜ ਰਾਤ ਨੂੰ ਲੋਹੜੀ ਅਜੇ ਦੂਰ ਆ ਤੇ ਆਪਾਂ ਨਵੇਂ ਸਾਲ ਵਾਸਤੇ ਨਾ ਅੱਗ ਲੱਗੇ ਲਾਉਣ, ਬਾਲਣ ਲੱਗੇ
ਨਾਲੇ ਉੱਦਾਂ ਹੀ ਬਾਲਟੇ ਬੁਲਟੇ ਵਿੱਚ ਹੱਥ ਹੁੱਥ ਸੇਕਣ ਵਾਸਤੇ ਚਲੋ ਲੋੜ ਪੈਂਦੀ ਹੈ
ਨਾ। ਉਹ ਥੋੜਾ ਬਾਲਣ ਜਿਹਾ ਵੀ ਯਾਰ, ਡੱਕ ਜੇ ਵੀ ਲੈ ਆਵਾਂਗੇ ਯਾਰ, ਡੱਕ ਉਹਦੇ ਵਿੱਚ ਪਾ ਲਈ ਦੀ ਨਾ ਤੰਦੂਰ 'ਚ,
ਹਨਾ। ਹੂੰ ਨਾ ਫਿਰ ਵਧੀਆ ਰਹਿੰਦਾ, ਹੱਥ ਹੁੱਥ ਸੇਕੇ ਜਾਂਦੇ ਬੜੇ ਅਰਮਾਨ ਨਾਲ।
ਨਾਲੇ ਆਪਣਾ ਫੁਲਕੇ ਲਾ ਲਾਂਗੇ ਯਾਰ ਉੱਤੇ ਤੰਦੂਰ ਤੇ।
ਬਿਲਕੁਲ, ਪਰ ਸਫ਼ਰ ਨਵੀਂ ਨਵੀਂ ਗੱਡੀ ਤੇ ਕਰਨਾ ਚਾਹੀਦਾ ਦੀਪੂ ਨੂੰ। ਇਹ ਵਾ ਕਿ ਕਿਤੇ ਕਿਤੇ ਧੋਖਾ ਨਹੀਂ ਦਿੰਦੀ ਗੱਡੀ ਹਨ।
ਇਹ ਆ ਵੀ ਇੱਥੇ ਇੱਥੇ ਰਾਤ ਬਰਾਤੇ ਵੀ ਮੰਨ ਲਓ ਜੇ ਕਿਸੇ ਬੰਨੇ ਜਾਣਾ ਪੈਂਦਾ ਨਾ, ਤੇ ਆਪਾਂ ਨੂੰ ਇਹ ਫੀਲ ਹੁੰਦਾ ਵੀ ਆਪਣੀ ਗੱਡੀ ਨਵੀਂ ਹੈ, ਖਰਾਬ ਨਹੀਂ ਕਰੂਗੀ।
ਹੂੰ ਹੂੰ ਬਿਲਕੁਲ ਬਿਲਕੁਲ
ਬਸ ਇਹ ਚੀਜ਼ ਹੋ ਜਾਂਦੀ, ਹੋਰ ਨਹੀਂ ਕੋਈ ਗੱਲ। ਪੁਰਾਣੀ ਦਾ ਥੋੜਾ ਡਰ ਰਹਿੰਦਾ ਯਾਰ।
ਬਿਲਕੁਲ। ਚਲੋ ਫਿਰ ਆਪਾਂ ਲੈ ਆਈਏ ਪਾਥੀਆਂ, ਫਿਰ ਮਿਲਦੇ ਤੁਹਾਨੂੰ। ਲੈ ਵੀ ਮੁੰਡੇ ਲੁੱਟਣ ਦੇ ਗੁੱਡੀਆਂ ਗੱਡੀਆਂ ਇੱਧਰ। ਆਹੋ ਲੈ ਜਾ। ਹਾਂ
ਹਾਂਜੀ, ਤੇ ਗਿੱਲੀਆਂ ਕਿਹੜੇ ਬੰਨੇ ਲਾਉਣੀਆਂ?
ਆ ਕਹਿੰਦੇ ਗੋਬਰ ਗੈਸ ਲਾਇਆ ਹਨਾ, ਇਹਦਾ ਫਾਇਦਾ ਹੀ ਗੋਬਰ ਗੈਸ ਦਾ ਨਾ। ਇਹ ਜਗ੍ਹਾ ਹੈਗੀ ਕਿਸੇ ਕੋਲ ਲਾਉਣਾ ਚਾਹੀਦਾ ਵੈਸੇ। ਐਂ ਦੀ ਮੇਰੇ ਖਿਆਲ ਗੋਹਾ ਗਾ ਪਾ ਕੇ ਘੁਮਾਉਂਦੇ ਹਨਾ ਇਹਨੂੰ। ਆ ਗੈਸ ਦੀ ਪੈਪ ਪਾਈ ਹੈ ਸਿੱਧੀ ਤਾਂ ਉਹਨੂੰ ਘਰ ਵੱਲ ਨੂੰ। ਤੇ ਜਿਹਨੇ ਡੰਗਰ ਡੁੰਗਰ ਰੱਖਿਆ ਉਹਨੂੰ ਫਾਇਦਾ। ਇਹ ਗੱਡੀ ਲਿਆਉਣ ਡਿਆ ਬੈਕ। ਇੱਥੇ ਯਾਦ ਉਸ ਦੀਪ ਦਾ ਕੋਈ ਪਿੰਡ ਦੇ ਵਿੱਚ ਇੱਥੇ ਆਏ ਆਪਾਂ। ਚਲੋ ਇੱਕ ਦੋ ਤੋੜੇ ਪਾਥੀਆਂ ਦੇ ਲੈ ਜਾਂਦੇ। ਪਾਥੀਆਂ ਸ਼ਹਿਰਾਂ ਸ਼ਹਿਰਾਂ 'ਚ ਕਿੱਥੇ ਲੱਭਦੀਆਂ ਤੁਹਾਨੂੰ ਪਤਾ ਹੀ ਹੈ। ਬਸ ਬਸ ਬਹੁਤ ਵਾ। ਲੈ ਵੀ ਪਾਥੀਆਂ ਰਾਤੀਆਂ ਹੈ ਕਰਦੇ ਬੰਦ ਹਿੱਲੇ ਹੁੱਲੇ। ਲੈ ਚੱਲ ਪਿਆ ਆਪਾਂ ਲੈ ਲਈਆਂ ਪਾਥੀਆਂ ਛਾਤੀਆਂ ਜਿੱਥੋਂ ਲੈਣੀਆਂ। ਇਹ ਦੀਪ ਦੇ ਦੋਸਤ ਸੀ ਪਿੰਡ ਪਿੰਡ 'ਚ।
ਪਰ ਮੇਰਾ ਮੇਰਾ ਦਿਲ ਤੋੜਤਾ ਨੇ ਜਿਹੜਾ ਦਾਗ ਪਾਤਾ ਨਾ, ਹੌਲੀ ਆ ਜਾ ਭਰਾ।
ਉਹ ਚਲੋ ਵੀ ਪਹੁੰਚ ਜਾਣਾ ਆਪਾਂ ਹੋਰ ਪੰਜ ਮਿੰਟ ਤੱਕ ਘਰ। ਲਓ ਜੀ ਇੱਧਰਲੀ ਸਾਈਡ ਗੋਭੀ ਦੀ ਖੇਤੀ ਬਹੁਤ ਹੁੰਦੀ। ਉਹ ਕਿੱਦਾਂ ਪੰਡਾ ਬੰਨ੍ਹ ਬੰਨ੍ਹ ਰੱਖੀਆਂ ਵੇਖੋ। ਆਪਾਂ ਆ ਗਏ ਸ਼ਹਿਰੋਂ। ਇੱਧਰ ਹਰਗੁਣ ਬੈਠੀ ਹੈ। ਹਰਗੁਣ ਹੱਥ ਸੇਕਣ ਡਈ ਆ? ਹੱਥ ਸੇਕਣੇ ਹੱਥ ਹੱਥ ਸੇਕੋ ਹੱਥ
ਹੱਥ ਸੇਕੋ ਏਦਾਂ।
ਸੇਕੋ ਸੇਕੋ ਹੱਥ ਨਹੀਂ ਸੇਕਣੇ। ਉਧਰੋਂ ਲੱਗੇ ਜਾਂਦੇ ਭਾਲੂ ਜੇ। ਹੂੰ
ਜੋਨੀ ਜੋਨੀ ਜੈਸ ਪਾਪਾ।
ਬਸ ਇਹ ਡਰਾਮੇ ਵੇਂਦੀ ਰਹੀ ਸਾਰੀ ਦਿਹਾੜੀ, ਬਸ ਇਹੋ ਕੁਛ ਹੁੰਦਾ ਰਹਿੰਦਾ ਸਾਰੀ ਦਿਹਾੜੀ, ਆਹੋ ਲੱਗਾ ਰਹਿੰਦਾ ਵਾ ਬਸ।
ਇੱਥੇ ਆ ਜਾ।
ਹਰਗੁਣ ਚੱਲੀਏ ਫਿਰ? ਚਲੋ।
ਆਪਾਂ ਘੁੰਮ ਰਹੇ ਅੱਜ ਬਾਜ਼ਾਰ, ਕਿਉਂਕਿ ਟ੍ਰੈਫਿਕ ਜ਼ਿਆਦਾ ਹੋ ਜਾਂਦੀ। ਸਿਨੇਮਾ ਰੋਡ ਜਾ ਰਹੇ ਹਾਂ ਆਪਾਂ।
ਇਹ ਸਿਲਮਾ ਰੋਡ ਹੈ ਭਾਜੀ ਉਦਾਂ ਵੈਸੇ ਵੱਜਦਾ।
ਇੱਥੇ ਸਿਨੇਮਾ ਹੈ ਨਾ ਸਾਈਡ ਤੇ ਇੱਧਰਲੇ, ਉਹ ਬੰਦ ਹੋ ਗਿਆ ਪੁਰਾਣਾ ਸਿਨੇਮਾ।
ਹੂੰ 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 ਠੀਕ ਹੈ, ਠੀਕ ਹੈ, ਠੀਕ ਠੀਕ ਠੀਕ।
ਆਪਾਂ ਜਾ ਰਹੇ ਹਾਂ ਭੂਸ਼ਣ ਕੋ। ਭੂਸ਼ਣ ਕੋ ਜਾਣਾ, ਭੂਸ਼ਣ ਦੀਪ ਦਾ ਫੇਵਰੇਟ,
ਹਾਂ, ਭੂਸ਼ਣ ਮੇਰਾ ਖੁਦ ਦਾ ਫੇਵਰਟ ਆ। ਇੱਧਰਲੇ ਬੰਨੇ ਜਾਂਦੀਆਂ ਨਾ
ਕਿਉਂਕਿ ਸਾਰੇ ਬਟਾਲੇ ਦਾ ਫੇਵਰੇਟ ਆ, ਕਿਉਂਕਿ ਉੱਥੇ ਚੀਜ਼ਾਂ
ਸਸਤੀਆਂ ਮਿਲਦੀਆਂ।
ਥੋੜੀ ਸਸਤੀ ਮਿਲ ਜਾਂਦੀ। ਪਤਾ ਕੀ ਗੱਲ ਆ, ਪਹਿਲਾਂ ਦੱਸਣਾ ਤਾਂ ਰੇਟ ਉਹਨੇ ਬਹੁਤ ਹੁੰਦਾ, ਫਿਰ ਆ ਜਾਂਦਾ।
ਦੋ ਤਿੰਨ ਹਜ਼ਾਰ ਰੁਪਏ ਰੇਟ ਦੱਸ ਕੇ ਮੁੜ ਕੇ ਚਾਰ ਸੌ ਚ ਮੰਨ ਜਾਣਾ, ਚਾਰ ਪੰਜ ਸੌ।
ਚਲੋ ਇੱਥੇ ਹੀ ਕਹਿੰਦੇ ਸਿਨੇਮਾ ਕਿਤੇ ਇੱਥੇ।
ਇੱਥੇ ਇਹ ਆ ਗਏ ਮਾਰਕੀਟ, ਵੇਖ ਦੁਕਾਨਾਂ ਲੱਗੀਆਂ, ਕਿਆ ਹੀ ਬਾਤ ਹੈ, ਲਿਸ਼ਕਾ ਲਿਸ਼ਕਾ। ਕਹਿੰਦੇ ਆ ਵੀ ਜਾਣਾ ਭੂਸ਼ਣ ਦੇ, ਜਾਈ ਜਾਂਦੇ ਆ ਬਸ ਹੁਣ। ਅੱਛਾ, ਮੂੰਗੀਆ ਕਲਰ ਆਹ ਵਾਲਾ, ਇਹ ਕਿਰਨ ਦੀ ਨੇ ਗਿਫਟ ਦੇਣਾ ਭਾਜੀ ਨੂੰ ਟਰੈਕ ਸੂਟ ਦਾ।
ਸਾਈਜ਼ ਆਏਗਾ।
ਸਾਈਜ਼ ਆ ਹੀ ਜਾਣਾ ਹੈ, ਨਾਲੇ ਆਹ ਥੋੜਾ ਵਧੀਆ ਸੀ ਹਨਾ, ਆਹ ਵਧੀਆ ਵਾਲਾ ਥੋੜਾ।
ਹੂੰ
ਹੂੰ ਠੀਕ ਆ।
ਹੂੰ
ਨਹੀਂ ਨਹੀਂ ਚੇਂਜ ਤੇ ਪਤਾ ਨਹੀਂ, ਚੇਂਜ ਤੇ ਉਦਾਂ ਕਰ ਦਿੰਦੇ ਆ ਵੀ। ਆਹ ਆਜੂ ਇਹਦੀ ਲੰਬਾਈ
ਮੈਂ ਕਿਹਾ ਚੇਂਜ ਹੋ ਜਾਏਗਾ।
ਹੋ ਜਾਏਗਾ ਮਨ। ਲੈ ਵੀ ਆਹ ਦਿਖਾਤਾ ਜੀ ਹੁਣ, ਆਹ ਚੇਂਜ ਉਹ ਨਹੀਂ ਬਣੀ ਗੱਲ, ਉਹ ਪਸੰਦ ਨਹੀਂ ਆਇਆ। ਦੀਦੀ ਹੁਣ ਮੈਂ ਵੀਡੀਓ ਵਿਖਾ ਕੇ ਲਿਆਇਆ ਤੇ ਉਹ ਕਹਿੰਦੇ ਨਹੀਂ ਇਹ ਨਹੀਂ ਸਹੀ ਹੈਗਾ, ਤੇ ਆਹ ਕਹਿੰਦੇ ਆਹ ਕਰ ਲਿਆ। ਚਲੋ ਠੀਕ ਆ, ਆਹ ਕਰਵਾ ਲਵਾਂ।
ਕੋਟੀਆਂ ਲੱਗੀਆਂ ਇਹਨੇ ਤੁਹਾਡੇ ਵਾਸਤੇ ਖੜੀਆਂ ਪਰ ਕਲਰ ਨਹੀਂ ਹੈਗਾ ਉਹ।
ਕਿਹੜੀਆਂ ਤੂੰ ਲੈਣਾ ਆਪਣੇ ਵਾਸਤੇ?
ਅਸੀਂ ਆ ਗਏ ਘੜੀਆਂ ਵਾਲੀ ਦੁਕਾਨ 'ਚ, ਇੱਥੋਂ ਲਵਾਂਗੇ ਕਦੇ ਘੜੀ ਲਵਾਂਗੇ ਗੁੱਟ ਵਾਲੀ।
ਬਲੈਕ ਵੀ ਬਲੈਕ
ਉਹ ਬਲੈਕ ਦਾ ਬੰਦਾ ਨਹੀਂ ਮੈਨੂੰ
ਕਿੱਥੇ ਕਲਰ ਕਿੱਥੇ ਬਲੈਕ।
ਆਲਾ ਬਲੈਕ
ਹੈਲੋ,
ਨਹੀਂ ਨਹੀਂ ਸਹੀ।
ਇਹ ਨਹੀਂ ਸਹੀ।
ਆਹ ਘਰ ਦਾ ਦੱਸੋ।
ਆਹ ਵਿਖਾਉ,
ਠੀਕ
ਇਹ ਠੀਕ ਹੈ ਘੜੀ, ਇਹ ਨਹੀਂ ਯਾਰ ਸਹੀ ਲੱਗਿਆ ਤਾਂ। ਆਹ ਘੜੀ ਲੈ ਲਈ ਆਪਾਂ। ਹਾਂ ਚੱਲੀਏ, ਚਲੋ ਟਿੱਕੀਆਂ ਲੈ ਲਈਆਂ ਹੁਣ ਆਪਾਂ।
ਆ ਟਿੱਕੀ ਵੇਖੋ, ਦੇਖੀ ਰੜਦੀ ਵੇਖੋ ਕਿੰਨਾ ਲਾਗੋ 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 ਉਹ ਲਾਗੋ ਦਿਖਾਈ ਸੀ, ਵੇਖੀ ਰੜਦੀ ਕਿੱਦਾਂ ਐ, ਕਿਉਂ ਰੜਦੀ?
ਉਹ ਆ ਜਾ ਆ ਜਾ ਹੁਣ ਸ਼ਾਪਿੰਗ ਵੀ ਕਰ ਲਈ, ਟਿੱਕੀਆਂ ਵੀ ਲੈ ਲਈਆਂ।
ਕਹਿੰਦਾ ਅਸੀਂ ਕਾਦੀਆਂ ਦੇ ਰਹਿਣ ਵਾਲੇ ਆ।
ਚਲੋ ਝੂਠ ਬੋਲੀ ਜਾਂ ਰੱਜ ਗਏ ਤੁਸੀਂ।
ਚਾਬੀ ਕਿੱਥੇ ਗਈ
ਪਰ ਟਿੱਕੀ ਦੀ ਬਹੁਤ ਸਵਾਦ,
ਹੈਂ,
ਗੱਡੀ ਦੀ ਚਾਬੀ?
ਟਿੱਕੀ ਬਹੁਤ ਸਵਾਦ।
ਟਿੱਕੀ ਬਹੁਤ ਸਵਾਦ ਸੀ। ਇਹ ਚਲੋ ਵੀ ਚਲੋ, ਹੁਣ ਬਹੁਤ ਲੇਟ ਹੋ ਗਿਆ।
ਮੈਂ ਤਾਂ ਕਹਿੰਦੀ ਅੱਛਾ
ਚਲੋ
ਹਾਂਜੀ, ਟੰਗਣ ਵਾਸਤੇ ਨਹੀਂ, ਹੈਂਗਰ ਟੰਗਣਾ ਭਾਜੀ ਇੱਥੇ ਹੁਣ।
ਆ ਲੈ ਉਧਰ ਵੇਖ ਕਰ ਵੇ, ਚੈੱਕ ਕਰ ਤੂੰ ਇੱਧਰ ਚੈੱਕ ਕਰ।
ਇਹ ਤੇ ਜੇ ਦੋ ਵਾਰੀ ਹੈਂਡਲ ਖੁੱਲ ਗਏ ਨਾ ਤੇ ਬਾਰੀ ਸਮੇਤ ਟਿੱਕੀਆਂ ਵੀ ਨਾਲ ਹੀ।
ਜਿਵੇਂ ਕੱਲ ਛੋਲੇ ਟਿੱਕੀ।
ਹਾਂ।
ਲੈਟ ਕਰ ਚੱਕ ਤੂੰ ਮੋਬਾਈਲ ਦੀ, ਤੇ ਨਾਲੇ ਆਹ ਕਰ ਚੱਕ, ਕੀ ਇਹਨੂੰ ਕਹਿੰਦੇ ਆ?
ਇਹ ਖੁੱਲ ਜਾ, ਇਹ ਚੱਲ ਜਾ ਸਿਮ ਸਿਮ।
ਸਿਮ ਸਿਮ ਨਹੀਂ, ਉਹ ਕੀ ਆ, ਬਰਸੇ ਰੰਗ, ਰੰਗ ਬਰਸਣ ਡੇ ਆ।
ਨਹੀਂ ਨਹੀਂ, ਆ ਰੰਗ ਬਰਸੇ, ਰੰਗ ਬਰਸੇ, ਸਹੀ ਗੱਲ,
ਇੱਧਰ ਆਲੋ ਹਾਥੀ ਰਾਜਾ ਚੱਲ ਗਿਆ।
ਕਿਉਂਕਿ ਇਹ ਗੁੜੀਆ ਤੰਗ ਨਹੀਂ ਕਰਨ ਫਿਰ ਚਲਾਇਆ।
ਹੁਣ ਆਪਾਂ ਜਾਵਾਂਗੇ CAKE ਲੈ ਕੇ ਘਰੇ, CAKE ਲੈ ਜਾਈਏ ਛੋਟਾ ਜਿਹਾ ਤੇ ਕੱਟੀਏ ਤੇ ਫਿਰ ਚਲੋ ਵੀ ਦੁਕਾਨ ਵੀ ਆ ਗਈ, ਖਿਲਾਰ ਦੋ ਇੱਥੇ ਹੁਣ।
ਚਲੋ ਜੀ,
ਖੁਸ਼ੀ ਬੇਕਰੀ ਪਹੁੰਚੇ ਆਪਾਂ, ਇੱਥੋਂ ਲਵਾਂਗੇ CAKE ਛੋਟਾ ਜਿਹਾ, ਕਟਾ ਲਈਏ CAKE.
ਆਹ ਵੇਖੋ ਲੱਗੇ ਪੀਲੇ ਰੰਗ ਦਾ, ਕਾਲੇ ਰੰਗ ਦਾ, ਕਾਲਾ ਖੜਦਾ ਵੇਖੋ, ਉਹਨੂੰ ਬਿਜਲੀ ਪੈ ਗਈ।
ਹਾਂ
ਉਹ
ਕੋਈ ਛੋਟਾ ਜਿਹਾ CAKE ਭਾਜੀ ਮੌਕੇ ਤੇ ਤਿਆਰ ਕਰ ਦਿਓ ਛੋਟਾ ਜਿਹਾ।
ਲਓ, ਕਿਹੜਾ ਕਰੇ, ਕਿਹੜਾ ਕਰੇ।
ਲਓ ਜੀ, CAKE ਤਿਆਰ ਹੋ ਕੇ ਆ ਗਿਆ ਆਪਣਾ,
ਇਹਨੇ ਅਸੀਂ ਫਿਰ ਦਿਖਾਉਣਾ ਵੱਡਾ ਕਿ ਹਾਂ CAKE ਬੜਾ ਤਗੜਾ ਤਗੜਾ CAKE.
ਤੇ ਆਹ ਲੈ ਲੈਨੇ ਇਹਦੇ ਲਾਉਣ ਵਾਲੇ ਸਟਿੱਕਰ ਜੇ। ਲੈ ਲਿਆ CAKE ਆਪਾਂ, ਹੁਣ ਚੱਲੇ ਹੁਣ ਘਰ ਨੂੰ।
ਗੱਤੇ ਵਾਲੇ ਲੈ ਆਉਣੇ ਸੀ ਉਹ ਆ ਜਿਹੜੇ।
ਕਿਹੜੇ?
ਗੱਤੇ ਵਾਲੇ ਨਹੀਂ ਮਿਲਦੇ, ਉਹਨਾਂ ਨੂੰ ਸਲਾਹ ਦਿੱਤੀ ਉਦੋਂ ਤੁਸੀਂ ਗੱਡੀ 'ਚੋਂ ਨਹੀਂ ਉਤਰੇ।
ਆਹੋ, ਹੁਣ ਸੌ ਕੇ ਸੌ ਕੇ ਹੋਇਆ ਤੇ ਉਹਦੇ ਵਾਸਤੇ ਆਪਾਂ CAKE ਲੱਗੇ ਕੱਟਣ।
ਹੁਣ ਸਾਨੂੰ ਗੱਲਾਂ ਕਰਦੇ ਆਹ ਹਵਾ ਨੀ ਕਿਸੇ ਬੰਨੇ ਲਾਉਣ
ਤੇ ਆ ਪਹਿਲਾਂ ਫਲਾ ਲਿਆ ਗੁਬਾਰੇ ਜੇ, ਗੁਬਾਰੇ ਨਹੀਂ ਆ ਜਿਹੜੇ ਨੰਬਰ ਜੇ ਜਿਹੜੇ ਹੁੰਦੇ ਆ। ਕਿਆ ਬਾਤ, ਵੇਖਿਆ ਏਦਾਂ ਬੰਦਾ ਚਾਹੀਦਾ ਮਿੰਟੋ ਮਿੰਟੀ ਕੰਮ ਕਰਕੇ। ਵੇਖਿਆ ਪੰਜ ਮਿੰਟ ਚ CAKE ਵੱਢ ਕੇ ਉਹ ਮਾਰਨਾ ਇਹਨੇ।
ਲੈ। ਹੁਣ ਮੈਂ ਵੀ ਇਹੋ ਪੈਪ 'ਚ ਹਵਾ ਬਣੀ, ਪੈਪ ਪੈਪ ਪਟਾ ਹੀ ਲੈ।
ਪੈਪ ਬੜੇ ਆ, ਵਿੱਚ ਵੀ ਪੈਪ ਹੈਗਾ ਈ, ਪੈਪ ਵਿੱਚ ਵੀ ਹੈਗਾ, ਪੈਪ ਵਿੱਚ ਵੀ ਹੈਗਾ।
ਚੱਲ ਆ ਗਿਆ,
ਇੱਕ ਤੂੰ ਹੋਰ ਫੜ।
ਠੀਕ ਹੈ ਭਾਜੀ, ਓਕੇ। ਡੜ ਲੇੜ
ਆਹ ਘੜੀ ਲੈਂਦੀ ਆ, ਕਿੰਨੀ ਘੈਂਟ, ਵੇਖੋ ਕਰੋ ਚੈੱਕ ਕਚਾਰੀ ਅਕਸ਼ਰ ਹੀ ਅਕਸਰ।
ਚੱਲ ਮੰਮੀ ਤੇਰੀ ਜ਼ਬਾਨ ਸੁਲੱਖਣੀ ਹੋਵੇ, ਅਸੀਂ ਜਲਦੀ ਜਲਦੀ ਕਰਾ ਕੇ ਉਹ ਵੀ ਲਾਈਏ, ਮੁੜ ਕੇ ਦੋ ਲੈ ਗਈ ਇੱਕ ਦੀ ਜਗ੍ਹਾ ਤੇ ਹੈਂ।
ਬਿਲਕੁਲ। ਹੁਣ ਇੱਕ ਹੋਇਆ, ਫਿਰ ਕੱਲ ਨੂੰ ਦੋ ਵੀ ਹੋਣਗੇ ਹਨਾ।
ਹਾਂ, ਸਹੀ ਗੱਲ ਆ।
ਨਹੀਂ, ਇਹ ਤਾਂ ਬਸ ਇਦਾਂ ਹੀ ਨੰਬਰ ਉਹਨਾਂ ਦਿੱਤੇ ਆ ਇਦਾਂ ਹੀ। ਹੈਂ, ਮੈਂ ਕਹਿੰਦਾ ਹਵਾ ਘੱਟ ਆ ਥੋੜ੍ਹੀ ਜਿਹੀ ਇਹ 'ਚ, ਹਵਾ ਕਰੋ ਟਾਈਟ ਜੀ ਥੋੜ੍ਹੀ ਜਿਹੀ।
ਤੁਹਾਨੂੰ ਖੁਸ਼ਖਬਰੀ ਦੱਸਾਂ, ਇੱਕ ਸਾਨੂੰ ਜਨਾਨੀ ਮਿਲੀ, ਉਹ ਸਪੈਸ਼ਲ ਮਿਲ ਕੇ ਕਹਿੰਦੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਆਂਟੀ ਜੀ, ਸਤਿ ਸ਼੍ਰੀ ਅਕਾਲ। ਮੈਂ ਆਖਿਆ ਕਿੱਥੋਂ? ਕਹਿੰਦੇ ਵੀ ਮੈਂ ਹਰਿਆਣੇ ਤੋਂ, ਲੇਕਿਨ ਮੈਂ ਸਪੈਸ਼ਲ ਤੁਹਾਡੇ ਵੀ ਵਲੋਗ ਵੇਖਦੀ ਤੇ ਕਿਰਨ ਦੇ ਜ਼ਿਆਦਾ ਹੀ ਮੈਨੂੰ ਚੰਗੇ ਲੱਗਦੇ। ਸਪੈਸ਼ਲ ਉਹਨੇ ਕਿਹਾ, ਉਹਨੇ ਸਪੈਸ਼ਲ ਕਿਹਾ ਵੀ ਕਿਰਨ ਦੇ ਜ਼ਿਆਦਾ ਹੀ ਮੈਨੂੰ ਚੰਗੇ ਲੱਗਦੇ।
ਆਹੋ, ਉਹਨੇ ਸਪੈਸ਼ਲ ਇਹ ਗੱਲ ਕਹੀ, ਕਹਿੰਦੀ ਮੈਂ ਕਹਿੰਦੀ ਮੈਂ ਕਿਰਨ ਦੀਦੀ ਦੀ ਸਪੈਸ਼ਲ ਵੇਹਨੀ ਵਲੌਗ।
ਚਲੋ ਮਿਹਰਬਾਨੀ ਉਹਨਾਂ ਦੀ ਜਿਹੜੇ ਮਿਲੇ ਡੈਡੀ ਉਹਨਾਂ ਨੂੰ।
ਬੜੀ ਖੁਸ਼ ਹੋਈ ਵਿਚਾਰੀ।
ਤੇ ਇੱਧਰ ਦੀਪ ਉਹਨਾਂ ਨੇ ਲਾਤਾ ਵਾ। ਇਹ ਵਿਰਲਾ ਵਿਰਲਾ ਕੋ ਲਾਤਾ ਯਾਰ।
ਨਹੀਂ, ਇਦਾਂ ਨਹੀਂ ਲੱਗਣਾ, ਇਦਾਂ ਨਹੀਂ ਲੱਗਣਾ।
ਹੇਠਾਂ ਲਾ ਦੇ ਕਿ ਇਹ ਵੀ ਨਾ ਸੌ ਦੇ
ਠੀਕ ਹੈ ਚਲੋ,
ਨਹੀਂ ਨਹੀਂ, ਸੋ ਹੇਠਾਂ ਲਾ ਦੇ ਸਹੀ।
ਥੱਲੇ।
ਇਦਾਂ ਲੱਗਣਾ ਸੌ ਕੇ।
ਡਬਲ।
ਲਿਆ ਯਾਰ ਜੀ, ਹੈਗੀ ਹੈ, ਵੇਖ ਲਾਂਗੇ। ਮੈਂ ਤਾਂ ਇਦਾਂ ਲਾਉਂਦਾ ਯਾਰ, ਵੀ ਜ਼ਿਆਦਾ ਕਰ ਲੈਂਦਾ।
ਇਹ ਟੇਢੇ ਮੇਢੇ ਹੀ।
ਤੇਰੀ ਪੜਵੀ ਦਾ ਕਿੱਥੇ ਚੰਬੜ ਗਿਆ ਯਾਰ।
ਬਸ ਠੀਕ ਹੈ, ਜੁੜ ਤੇ ਗਏ ਪਰ ਥੋੜੇ ਵਿਰਲੇ ਆ, ਚਲੋ ਕੋਈ ਨਹੀਂ ਚੱਲ ਜਾਣਗੇ।
ਜਿੱਦਾਂ
ਕਿੱਦਾਂ, ਠੀਕ ਹੋ ਭਾਜੀ?
ਹੂੰ।
ਯਾਰ CAKE ਹੀ ਅਸੀਂ ਕੱਟਣਾ ਵਾ ਯਾਰ, ਅਸੀਂ ਭੰਗੜੇ ਪਾਉਣੇ ਨਾਲ।
ਆ ਇਹਨੂੰ ਟਿਕਾਣਾ ਇੱਕ ਨੂੰ ਚੰਗੀ ਤਰ੍ਹਾਂ।
ਠੀਕ ਹੈ, ਜੁੜ ਗਿਆ।
ਇਹ ਨੂੰ ਟਕਾਉਂਦੇ ਆ ਯਾਰ, ਖਿੱਚ ਕੇ ਦੇਖੋ ਨਾ।
ਚਲ ਠੀਕ ਆ। ਆਹ ਡਬਲ ਟੇਬਲ ਲੈ ਕੇ ਆਏ, ਕਿੰਨੀ ਆ, ਕਿੰਨੀ ਚਾਹੀਦੀ, ਗੱਲ ਕਰ।
ਸਪੈਸ਼ਲ ਨਾ ਮਿਲੀ ਸਵਾਦ ਬਗਨ ਲਈ ਪੂਰੀ ਹੋਈ ਮੈਂ ਨਹੀਂ ਕਰਨਾ।
ਉਹ ਖੋਲ ਖੋਲ ਕੇ ਉੱਤੇ ਪਾ ਲਾ ਪਤਾ।
ਇਹ ਮੁੰਡੇ ਨੇ ਕਰਤੀ ਡੈਕੋਰੇਸ਼ਨ ਦੀਪ ਦੇ ਸਿਰ ਤੇ ਹੀ।
ਬੜਾ
ਚਲੋ ਆਜੋ ਯਾਰ, ਆਓ ਆਓ ਯਾਰ, ਚਲੋ।
ਚਲੋ ਵੀ ਆ ਜਾਓ।
ਫੇਰ ਉਹ ਤਾਂ ਚੜ ਗਈ।
ਹੈਂ, ਨਹੀਂ ਨਹੀਂ, ਆਪ ਹੀ ਚੜਾਈ ਮਾਰਦਾ ਮਾਰੋ।
ਉਹ ਤਾਂ ਹੀ ਚੜਨੀ ਹੁਣ ਗਾਂਹ ਗਾਂਹ।
ਤਾਂ ਹੀ ਚੜਨੀ ਚਾਹੀਦੀ ਉਹ ਇਹ ਤਾਂ ਚੜਨੀ ਤਾਂ
ਵਧੀਆ ਹੋ ਗਈ ਤਾਂ ਹੀ ਜਾਣੀ ਚਾਹੀਦੀ ਹੈ ਕਿ।
ਚਲ ਆ ਜਾਓ, ਕੱਟੀਏ ਆਪਣੇ ਫੈਨਸ ਵਾਸਤੇ CAKE ਕੱਟੀਏ।
ਚੜਨੀ।
ਵਧਾਈ ਹੋਵੇ ਤੁਹਾਨੂੰ ਸੌ ਕੇ ਦੀ।
ਚਲ ਆ ਜਾ। ਇਹ ਸਾਡਾ ਬੰਦਾ ਸੌਂ ਗਿਆ ਵਾ।
ਓਹੋ, CAKE ਬਹੁਤ ਵਧੀਆ ਰਿਹਾ।
ਓ
ਆ ਜਾ, CAKE ਆਓ ਆਓ, ਕੌਲੀਆਂ 'ਚ ਪਾ ਕੇ ਕੱਟਿਆ ਗਿਆ CAKE, ਆ ਜਾ।
ਅੱਛਾ, ਨਿੱਕਾ ਜਿਹਾ ਬੰਦਾ ਸੌਂ ਗਿਆ ਸਾਡਾ। ਹੈ ਕਰਨ, ਨਿੱਕਾ ਜਿਹਾ ਬੰਦਾ ਸੌਂ ਚੁੱਕਿਆ।
ਦੀਪਕ, CAKE ਕੱਟਿਆ ਗਿਆ, ਆਜੋ ਖਾ ਲਓ।
ਦੀਪ ਕੇ ਕੱਟਿਆ ਗਿਆ ਈ ਓ।
ਇੱਕ ਜੀ ਇਹਦਾ ਸ਼ਾਟ।
ਆ ਵਧੀਆ ਬਣਿਆ ਸਿਸਟਮ।
ਲੈ ਵੀ ਹੁਣ CAKE ਕੱਟਣ ਦੀਆਂ ਤਿਆਰੀਆਂ ਸ਼ੁਰੂ।
ਚਲੋ ਵੀ ਆ ਚਲੀਏ। ਚਲੋ ਵੀ ਰੁਕ ਜਾ ਇੱਕ ਮਿੰਟ।
ਉਹ ਆ ਲੈਣ ਦੋ ਭਰਾਵਾ ਡੈਡੀ ਨੂੰ। ਲੈ ਉਹ ਇਹਨਾਂ ਬੜਾ ਸਤਾਇਆ ਏ ਮੈਨੂੰ।
ਉਹ ਤਾਂ ਠਾਲ ਜਾਣਾ ਠਾਲ ਜਾਣਾ।
ਆ ਬੜਾ ਵਧੀਆ ਚੱਲਦਾ ਪਿਆ।
ਕੱਟੋ ਕੱਟੋ CAKE ਹੋਣਾ, CAKE ਕੱਟੋ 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 ਕੱਟੋ।
ਹਾਂ। ਆ ਮਾਰ।
ਹੈਪੀ ਬਰਥਡੇ ਟੂ ਉਹ ਹੈਪੀ ਬਰਥਡੇ ਨਹੀਂ।
ਸਾਰੇ ਜਣੇ ਹੱਥ ਪਾਓ ਯਾਰ। ਚਲੋ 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 ਚਲੋ, ਕੱਟੋ ਕੱਟੋ ਕੱਟੋ।
ਉਹ ਨਾ ਕਰੋ, ਖਰਾਬ ਕਰਤਾ CAKE ਸਾਰਾ ਤੁਸੀਂ।
ਓ ਯਾਰ, ਕੀ ਕਾਂਡੇ ਤੁਸੀਂ?
ਸੋ ਕੇ ਸਕਸੈਸ ਕਬਰੈਬ ਇਹ ਕਹਿੰਦੇ ਹੁੰਦੇ ਵਧਾਈ ਹੋਏ ਜੀ ਸੌ ਕੇ।
ਲੋ ਜੋ ਜੇ ਨਜ਼ਰ ਜਗੰਡੀ ਆ।
ਖਲੋ ਜਾ, ਖਲੋ ਖਲੋ ਜਾ, ਬੰਦ ਹੋ ਚੱਲੀ ਹੋ ਗਿਆ।
ਸ਼ਾਬਾਸ਼, CAKE ਖਵਾ ਦੋ।
CAKE ਹੁਣ ਜੂਠਾ ਵਾ ਸਾਰਿਆਂ ਨੇ ਚਮਚਾ ਚਾਹੀਦਾ, ਦੂਜਾ ਲਿਆ ਕੇ ਤੇ ਫਿਰ ਖਵਾ ਦਿੰਦੇ ਆ।
ਚਲੋ ਚਲੋ,
ਸੌ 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 ਸੌ
ਬੋਲਾਂ ਦੀਆਂ ਹਨਾ ਪਵਾ ਲਿਆਂਦੀਆਂ ਤੁਸੀਂ।
ਹੈ।
ਮੁਬਾਰਕਾਂ ਬਹੁਤ ਬਹੁਤ ਜੀ ਤੁਹਾਨੂੰ।
ਲੱਖ ਲੱਖ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਜੀ ਸੌ ਕੇ ਦੀਆਂ।
ਸਾਰਿਆਂ ਨੂੰ ਵਧਾਈਆਂ। ਤੇ ਡੈਡੀ ਨੂੰ ਲੈ ਕੇ ਆ ਗਿਆ ਇਹਨਾਂ ਵੇਲਾ।
CAKE ਵੇਖ ਲਓ ਕਿੰਨਾ ਪਿਆਰਾ ਹੈ, CAKE ਚੈੱਕ ਕਰੋ ਤੁਸੀਂ ਜਰਾ। ਇੱਧਰ ਡੈਡੀ ਮਿੰਟਾਂ ਮਿੰਟ ਪਲੇਟਾਂ ਲੈ ਕੇ ਆਏ, ਕਾਲੇ ਬੜੇ ਸੁੱਖ ਨਾਲ ਪਏ ਜੀ। ਹੈਂ,
ਤੇ ਐ ਮੈਂ ਆਪਣਾ ਲਿਆਉਂਦੀ ਆ ਸਰਪ੍ਰਾਈਜ਼ ਛੋਟਾ ਜਿਹਾ।
ਹਾਂ, ਲੈ ਆਓ ਲੈ ਆਓ।
ਕਿਹੜਾ ਕਿਹੜਾ ਸਰਪ੍ਰਾਈਜ਼ ਹੈ?
ਹੈਂ, ਸ਼ੱਕਰਪਾਰਾ।
ਦੱਸੋ ਇਹਨੂੰ।
ਇੱਕ ਮਿੰਟ।
ਨਾ ਆਹ ਵੇਖੋ, ਨਾਲ ਘੜੀ ਲੈ ਕੇ ਆਇਆ।
ਉਹ ਵਧਾਈਆਂ
ਚੰਗੀ ਚੰਗੀ ਜੀ।
ਸੋਹਣੀ ਹੈ।
ਬਹੁਤ ਵਧੀਆ, ਬਹੁਤ ਵਧੀਆ। ਹਾਂ।
ਲੈ ਵੀ ਕਿਰਨ ਲੈ ਆਈ ਆਪਣਾ ਗਿਫਟ।
ਇਹ ਕਾਹਦਾ ਗਿਫਟ ਵਾ?
ਸਰਪ੍ਰਾਈਜ਼।
ਲਓ ਜੀ ਗਿਫਟ।
ਖੁਸ਼ ਹੋਣਾ ਚਾਹੀਦਾ ਤੁਹਾਨੂੰ।
ਗਿਫਟ ਮਿਲਿਆ।
ਆਹ ਤਾਂ ਵਧੀਆ ਨੇ, ਸੌ ਕੇ ਹੋਇਆ, ਨਾਲ ਗਿਫਟ ਮਿਲ ਗਿਆ।
ਇਹ ਬਹੁਤ ਵਧੀਆ ਹੋ ਗਿਆ ਵੀ।
Thank you very much.
ਉਸਤਾਦ ਜੀ।
ਹਾਂ, ਕਿਰਨ ਕਹਿ ਕਿਰਨ ਨੂੰ ਖੰਘ ਆਉਂਦੀ ਤੇ ਨੱਚ।
ਮਿਹਰਬਾਨੀ।
ਇਹਨੂੰ ਇਹ ਗਿਫਟ ਨੂੰ ਓਪਨ ਤੇ ਕਰਕੇ ਵੇਖੋ ਭਲਾ ਕਿੱਦਾਂ ਹੈ, ਪਸੰਦ ਆਇਆ ਜਾਂ ਨਹੀਂ ਆਇਆ।
ਇਹ ਲਾਸਟ ਤੇ ਕਰਦੇ, ਫਿਲਹਾਲ ਖਾ ਲਓ ਨਾ ਤੁਸੀਂ।
ਆ ਹਾਂ, ਇਹ ਵੀ ਗੱਲ ਸਹੀ, ਪਹਿਲਾਂ ਫ੍ਰੀ ਹੋ ਜਾਈਏ ਯਾਰ। ਭਾਜੀ ਵੇਲਾ ਹੁਣ ਦੇਣਾ ਦੇਣ ਸਾਡੇ ਨਾਲ ਰਹਿ ਰਹਿ ਕੇ ਥੋੜੇ ਥੋੜੇ ਚਲਾਕ ਹੋਈ ਜਾਂਦੇ ਹੀ ਕਿ ਨਹੀਂ?
ਚਲੋ ਵੀ ਕੱਟੋ CAKE.
ਮੈਂ
ਤੇ ਆਹ ਬੜੀ ਵਧੀਆ ਉਹਨੇ ਚੀਜ਼ ਬਣਾਈ ਹੈ ਨਾ ਵੈਸੇ ਇਹ, ਕਿਉਂਕਿ
ਹਾਂ, ਪਰ ਵੇਖ ਲਓ, ਮੇਰਾ ਮੈਨੂੰ ਚੇਤਾ ਆਇਆ ਵੀ ਕਿਤੇ ਇਹਦੇ ਨਾਲ ਕਿਤੇ ਸੈਲਫੀ ਲੈ ਲਈਏ ਇੱਕ ਵਾਰ।
ਅੱਛਾ, ਇਹ ਵੀ ਸੌ ਕੇ ਲਿਖਿਆ।
ਵੇਖ
ਕਿਵੇਂ ਫੋਟੋ ਖਿੱਚ ਕੇ ਬਸ। ਇਹ ਡੈਡੀ ਮੇਰੇ ਨਾਲ ਲੱਤਾਂ ਦੇ ਖਿੱਚੀ ਜਾਣ ਡਿਆ।
ਐਵੇਂ ਲੱਤਾਂ ਦੀ ਖਿੱਚੀ ਜਾਂਦੇ।
ਉਹ ਤੇ ਜਾਈ ਮਿਲਕ ਸ਼ੇਕ,
ਕੱਟ ਦੋ। ਬਾਕੀ ਉਹ ਜਿਹੜਾ ਹੈਗਾ ਨਾ
ਮਿਲਕ ਸ਼ੇਕ
ਆਹ
ਆਪਣਾ
ਮਿਲਕ ਸ਼ੇਕ
ਕੀ ਹੈ?
ਹੈ, ਇਹ ਸੌ ਕੇ ਲਾਇਆ ਸੀ, ਉਹ ਸੌ ਕੇ ਪੁੱਟ ਤੇ ਵੇਖ ਉਹਨੇ ਦੱਸ।
ਰਹਿੰਦੇ ਆ, ਇਹ ਅਗਲੀ ਵਾਰੀ ਉਹ ਕੰਮ ਆਉਣਗੇ।
ਉਹ ਇਹ ਜੁਗਾੜ ਵਧੀਆ ਲਾਇਆ ਵੈਸੇ ਉਹਨੇ ਹਨਾ, ਬਣਾਏ ਬੜੇ ਵਧੀਆ।
ਹੱਡੀਆਂ ਲੱਭਣੀਆਂ ਉਹਦੀਆਂ
ਹੂੰ ਇਹ ਕੀ ਚੀਜ਼ ਕਰੀਮ ਹੈ, ਕੀ ਹੈ ਇਹ?
ਸੋ ਕੇ ਦੀਆਂ।
ਹੂੰ, ਪਤਾ ਹਨਾ।
ਹੂੰ ਚਾਕਲੇਟ ਦਾ ਹੀ ਸਹੀ ਗੱਲ, ਪਰ ਇੱਕ ਚੀਜ਼ ਹੈਗੀ, ਰੈੱਡ ਜਿਹੇ ਕਲਰ ਦਾ ਲਾਇਆ, ਬੜਾ ਘੈਂਟ ਲੱਗਾ ਹਨਾ।
ਹਾਂ, ਸੋਹਣਾ ਬਣਿਆ CAKE. ਹਾਂ,
ਉਦੋਂ ਪਤਾ ਲੱਗਣਾ ਕਿ ਉੱਥੇ ਪਹੁੰਚ ਗਏ।
ਹੋਰ ਕੀ।
CAKE ਆ ਗਿਆ। ਕੀ ਹਾਲ ਕਰਤਾ ਸੰਦੀਪ ਨੇ।
ਬ੍ਰੈਡ ਬ੍ਰੈਡ।
ਕਿਹੜਾ ਬ੍ਰੈਡ ਆ?
ਇਹ ਕਾਹਦੇ ਨਾਲ ਵੱਡੇ, ਇਹ ਕਾਹਦੇ ਨਾਲ ਵੱਡੇ, ਕਾਹਦੇ ਨਾਲ ਵੱਢਿਆ ਇਹ?
ਆ ਬ੍ਰੈਡ ਆ।
ਆਹੋ, ਕਹੀ ਨਾ।
ਨਹੀਂ, ਫੈਵੀਕੋਲ ਨਾਲ ਜੁੜ ਜਾਣਾ।
ਲੈ ਵੇਖੋ ਭਲਾ ਕਿਹੜਾ।
ਨਹੀਂ, ਮੈਂ ਕਿਹਾ ਬ੍ਰੈਡ ਬ੍ਰੈਡ ਚਲੋ ਠੀਕ ਆ।
ਦੀਪ, ਟੈਲ ਜੁੜੂਗੀ ਨਾ ਫੈਵੀਕੋਲ ਨਾਲ।
ਆ ਬ੍ਰੈਡ ਹੀ ਆ।
ਹੂੰ
ਹੈ
ਇਹਨੂੰ ਵੀ ਇਹਦੇ ਚ ਹੀ ਦੇ ਦੋ।
ਲਓ,
ਮੰਮੀ ਨੇ
ਬ੍ਰੈਡ ਜਿਹਾ ਪਾਉਣਾ ਸੀ ਥੱਲੇ ਬ੍ਰੈਡ।
ਮੰਮੀ ਨੇ ਬਣਾਉਣਾ।
ਉਹ ਥੱਲੇ ਉੱਪਰਲੀ ਕਰੀਮ ਜੀ ਨਹੀਂ ਸਹੀ ਹੈਗੀ।
ਟੈਲ ਜੋੜਨੀ ਫੈਵੀਕੋਲ ਨਾਲ।
ਆਹੋ,
ਇੱਕ
ਇੰਨੇ ਟੈਲ ਤੋੜਦੇ ਤੇ ਮੁੜ ਕੇ ਆਂਦੇ ਫੈਵੀਕੋਲ ਨਾਲ ਜੋੜ।
ਲੋ ਜੀ, ਤੰਦੂਰ ਆਪਾਂ ਬਾਲਤਾ ਹੁਣ
ਵਾਈਡ ਐਂਗਲ ਕਰੋ ਸਗੋਂ।
ਵੀ ਮਚਣ ਡਿਆ ਤੇ ਤਾਂ ਤੰਦੂਰ, ਪਰ ਫੁਲਕੇ ਲੱਗੇ ਲਾਉਣਾ ਆਪਾਂ ਤੰਦੂਰੀ ਨਾਲ ਲੱਥਣਗੇ ਅੱਜ।
ਮੈਨੂੰ ਤੇ ਮੈਨੂੰ ਤਾਂ ਇਹ ਨਹੀਂ ਹੈਰਾਨਗੀ ਹੁੰਦੀ ਆ ਵੀ ਡੈਡੀ ਨੇ ਮੈਂ ਕਹਿ ਗਿਆ ਵੀ ਡੈਡੀ ਜੀ ਅੱਜ ਆਪਾਂ ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ, ਤੰਦੂਰ ਨਾ ਤਾਇਓ।
ਲੈ। ਅੱਛਾ,
ਡੈਡੀ ਕਹਿੰਦਾ ਮੈਨੂੰ ਮੈਂ ਤੇ ਪੰਦਰਾਂ ਕੁ ਮਿੰਟ ਆਏ ਨੇ। ਡੈਡੀ ਕਹਿੰਦੇ ਮੈਂ ਤੇ ਛੇ ਸੱਤ ਪਾਥੀਆਂ ਲਾ ਕੇ ਆਇਆ, ਕੀਤਾ ਵਧੀਆ, ਇਹ ਠੰਡਾ ਹੋ ਗਿਆ ਉਦੋਂ ਨੂੰ।
ਆ ਸਵਾਹ ਆਪਾਂ ਕੱਟਤੀ ਆ। ਪਹਿਲਾਂ ਤਾਂ ਆਇਆ ਸੀ, ਬਾਅਦ ਚ ਸਾਨੂੰ ਟਾਈਮ ਲੱਗ ਗਿਆ ਬਹੁਤ ਤੇ ਉਹਦੇ ਚੱਕਰ ਚ ਹੁਣ
ਹੂੰ ਹੁਣ ਵੈਸੇ ਬਹਿ ਜਾ ਬਹਿ ਜਾ ਹੋ ਗਈ ਹੁਣ।
ਇੱਥੇ ਲਾਈਟ ਨਹੀਂ ਲਾਉਣੀ ਕਿ ਠੀਕ ਆ ਮਾੜਾ ਮੋਟਾ ਚਾਨਣ ਜਿਹਾ, ਹਨੇਰਾ ਹੀ ਬੜਾ ਵਾ।
ਲਾਈਟ ਲਾਵਾਂਗੇ। ਹੂੰ ਲਾਈਟ ਲਾ ਲਾਂਗੇ, ਕੋਈ ਦਿੱਕਤ ਨਹੀਂ ਯਾਰ।
ਮੈਂ ਬਿਲਕੁਲ ਇਹ ਪਿਆਰ ਦੀ ਗੱਲ ਹੁੰਦੀ ਨਾ ਹੋਰ ਜਿਹੜਾ
ਹੈ
ਪਿਆਰ ਤਾਂ ਬੜਾ ਤੇ ਪਿਆਰ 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 ਵੇਖ ਲਓ, ਅੱਧਾ ਲੈ ਜਾਓ, ਮੈਂ ਤਾਂ ਕਹਿੰਦਾ ਬਹੁਤ ਜ਼ਿਆਦਾ ਆ ਤੇ।
ਇੱਕ ਇੱਕ ਬੰਦਾ ਸੋਚਦਾ ਹੋਵੇ ਗੱਲ।
ਰਮੀਆ, ਪਿਆਰ ਤੋਂ ਬਿਨਾਂ ਹੀ ਆ।
ਹਾਂ, ਕੀ ਘੋਲੀ ਜਾਣ ਡਿਆ ਏ।
ਨਹੀਂ, ਉਹ ਗਿੱਲੀ ਕੀਤੀ ਯਾਰ ਕਸਤੂਰੀ ਮੇਥੀ ਮੈਂ ਕਿਹਾ ਤੁਹਾਨੂੰ ਆਊਗੀ ਥੋੜੀ ਥੋੜੀ।
ਤੇ ਇੱਕ ਵੇਲੀ
ਵੇਲੀਆਂ ਦੋ ਤਿੰਨ।
ਲਾਈਟ ਵੀ ਲਾਤੀ ਹੈ।
ਗਿੱਲੀ ਕੀਤੀ ਹੈ ਥੋੜੀ ਜਿਹੀ ਗਿੱਲੀ ਕੀਤੀ।
ਜਾਂ ਮੰਜਾ ਇਹੋ ਕਰ ਲੈਂਦੀ ਤਾਂ।
ਹੂੰ, ਚਲੋ
ਕਿੱਦਾਂ ਲੈ ਵੀ ਗਲਤ ਹੋ ਗਿਆ ਕੰਮ, ਮੰਜੇ ਗਲਤ ਡੱਠ ਗਏ।
ਫਿਰ ਮੈਂ ਕਿਹਾ ਇਹ ਲੈਟ ਦਾ ਚਾਨਣਾ।
ਚੱਲ, ਰੋਟੀ ਕਿੱਦਾਂ ਫੜੂੰਗੀ ਫਿਰ?
ਲਿਆਓ ਵੀ ਲਿਆਓ ਹੁਣ, ਲਾਓ ਫੁਲਕੇ ਵਿੱਚ ਫਿਰ।
ਕਿੱਦਾਂ ਰੋਟੀਆਂ ਮੈਂ ਫੜਾਉ ਤੈਨੂੰ, ਮੈਂ ਮੰਮੀ ਰੋਟੀਆਂ ਫੜਾ। ਇਦਾਂ ਰੋਟੀ ਫੁਲਕਾ ਥੱਲੇ ਰੱਖ ਕੀ ਘਾਂਡੀ ਵਾਲਾ।
ਉਹ ਤੇ ਕਰੂੰਗੀ ਪਰ ਮੈਂ
ਪਹਿਲਾ ਫੁਲਕਾ ਲਾਤਾ ਵਿੱਚ,
ਇਧਰ ਵੇਖ ਆ ਵੇਲਾ।
ਹੋਰ ਘਿਓ ਵੀ ਹੋ ਗਿਆ ਗਰਮ।
ਇੰਨੀ ਨਾ ਲਾਓ।
ਗਿੱਲੀ ਕਰ ਲਈ ਤੈਨੂੰ ਕੁਛ ਨਹੀਂ ਆ ਗਈ, ਗਲਤ ਹੋ ਗਿਆ।
ਚਲੋ ਲਾਈਟ ਵੀ ਜਗਾਈ ਹੈ ਨਾਲ ਨਾਲ।
ਕਸਤੂਰੀ ਮੇਥੀ ਦਾ।
ਕਸਤੂਰੀ ਮੇਥੀ ਦਾ ਤੁਸੀਂ ਬਣਾ ਹੀ ਹੋਰ ਕੋ ਦਿੱਤਾ ਵਾ ਤੇ।
ਉੱਤੇ ਸੁੱਟ ਲਿਆ ਕਰ ਤੇ ਵੇਲਣਾ ਫੇਰ ਦਿਆ ਕਰ।
ਲਿਆ ਵੀ ਲਿਆ।
ਮੈਨੂੰ ਫੜਾ ਜਾ।
ਲੈ ਲੈ ਲੈ, ਉਹ ਫੜ ਲਾ ਆਪਣਾ ਫੁਲਕਾ ਆਪੇ।
ਹਾਏ, ਇਹਨੇ ਪਾਣੀ ਲਾ।
ਪਾਣੀ ਲਾ ਲਾ ਕੇ। ਓ ਵੈਰੀ ਵੈਰੀ ਗੁੱਡ ਓਏ, ਬਣ ਗਿਆ ਬਣ ਗਿਆ ਫੁਲਕਾ, ਬਹੁਤ ਵਧੀਆ।
ਉਹ ਫੁਲਕਾ ਫੜੋ ਜੀ, ਬਣ ਗਿਆ ਫੁਲਕਾ, ਫੜ ਯਾਰ।
ਚਲੋ ਇੱਧਰਲਾ ਵੀ ਲਾ ਦੇਣਾ, ਇਹ ਕਾਲਾ ਹੋ ਗਿਆ। ਇੱਧਰ ਇੱਧਰ ਵਾਲਾ, ਇੱਧਰ ਵਾਲਾ। ਉਹ ਲਓ, ਕੀ ਬਣਾਤਾ ਫੁਲਕੇ ਦਾ ਵਾਲੇ। ਚੱਲ ਹੋ ਜਾ, ਹੋ ਹੋ ਜਾਣਾ, ਮੈਨੂੰ ਸੈੱਟ ਹੋ ਜਾਣਾ ਆਪੇ ਹੀ, ਬਹੁਤ ਵਧੀਆ।
ਸੇਕ ਆ ਪਿਆ ਯਾਰ, ਹੁਣ ਸੇਕ ਪਿਆ ਥੱਲੇ ਜੀ, ਜ਼ਿਆਦਾ ਕੋਸ਼ਿਸ਼ ਕੀਤੀ ਲਾਉਣ ਦੀ।
ਹੂੰ, ਠੀਕ ਆ। ਲੈ ਲੈ ਵੀ ਗਿਫਟ ਲੈ ਕੇ ਆਇਆ ਮੁੰਡਾ ਆਪਣੇ ਵਾਸਤੇ, ਲੈ ਕੇ ਵਿਖਾਉਣ
ਸਾਡੇ ਵਾਸਤੇ।
ਤੁਹਾਡਾ ਨਹੀਂ ਲੈ ਲਓ ਯਾਰ ਤੁਸੀਂ ਯਾਰ, ਤੁਹਾਨੂੰ ਕਦੀ ਨਾ ਕੀਤੀ ਕਿਸੇ ਚੀਜ਼ ਦੀ?
ਵਿਖਾਉਣ ਵਾਸਤੇ ਵਿਖਾਉਣ ਵਾਸਤੇ ਲੈ ਚੀਜ਼ ਕੋਈ।
ਦੱਸ, ਤੁਹਾਡਾ ਹੀ ਸਮਝ ਲਓ ਵੀ ਬਹੁ।
ਅੱਛਾ ਅੱਛਾ,
ਇਹ
ਓ ਵੈਰੀ ਗੁੱਡ ਓਏ, ਮੈਨੂੰ ਲੱਗ ਗਈ ਸਮਝ। ਅੱਛਾ ਅੱਛਾ, ਮਾਈਕ ਮੰਗਾਏ ਨੇ।
ਮਾਈਕ
ਅੱਛਾ।
ਹਾਂਜੀ, ਬਣਾ ਦਿਓ ਜੀ।
ਆ, ਚਾਹ ਪੀ ਲਾਂਗੇ ਥੋੜੇ, ਕਿਉਂਕਿ ਆ ਕੇਕ ਜਿਹੜਾ ਖਾਦਾ ਨਾ ਗਲੇ ਤੋਂ ਠਾਂ ਹੋ ਜਾਊ ਤਰਾ। ਉਹ ਸਹੀ ਗੱਲ, ਕਰੀਮ ਜੀ ਜੰਮ ਹੀ ਜਾਂਦੀ ਹੈ।
ਮੈਂ ਤਾਂ ਕੱਲੀ ਕਰੀਮ ਹੀ ਖਾ ਬੈਠੀ।
ਹੂੰ
ਬ੍ਰੈਡ ਵੀ ਖਾਧੀ ਨੀ।
ਉਹ ਖਾਲਾ ਤੁੱਕਾ ਜਿਹਾ ਉਹਦਾ ਹੁੰਦਾ ਸਹੀ ਹੈ, ਲੱਗਾ ਬ੍ਰੈਡ ਜਿਹਾ ਹੇਠਾਂ।
ਨਹੀਂ ਲੱਗਾ ਤੇ ਹੈਗਾ ਤੇ ਕਰੀਮ ਖਾਣੀ।
ਡਿਜੀਟੈਕ ਦੇ ਵੈਸੇ ਤੇ
ਡਿਜੀਟੈਕ ਦੇ ਭਾਜੀ ਬਹੁਤ ਵਧੀਆ ਯਾਰ।
ਹਨਾ,
ਆਹ ਵੇਖਿਓ, ਹੁਣ ਮੈਂ ਤੁਹਾਨੂੰ ਦੱਸਦਾ ਇਹਨਾਂ ਦੇ ਵਿੱਚੋਂ।
ਇਹ ਬਲੂਟੁੱਥ ਵਾਲੇ ਆ
ਹਾਂ, ਆਹ ਜਿਹੜਾ ਨਹੀਂ ਆ, ਆਹ ਤੁਹਾਡੇ ਮੋਬਾਈਲ ਦੇ ਨਾਲ ਲੱਗਣਾ। ਇਹਨੂੰ ਕੀ ਲਿਖਿਆ ਵਾ ਇੱਥੇ? ਰਿਸੀਵਰ। ਇਹ ਮੋਬਾਈਲ ਦੇ ਨਾਲ ਲੱਗਣਾ ਵਾ। ਤੇ ਆਹ ਕੀ ਲਿਖਿਆ ਵਾ?
ਮੋਬਾਈਲ ਨਾਲ।
ਹੈਗਾ ਸੀ।
ਇਹ ਹੈਗਾ ਟਰਾਂਸਮੀਟਰ ਭਾਜੀ, ਇਹ ਕਾਲਰ ਮਾਈਕ ਟਰਾਂਸਮੀਟਰ, ਤੇ ਆਹ ਮੋਬਾਈਲ ਦੇ ਨਾਲ ਲੱਗਣਾ ਆ, ਮੋਬਾਈਲ ਦੇ ਨਾਲ ਆਪਣੇ।
ਆਹੋ, ਇਹ ਕਿੱਦਾਂ ਮੋਬਾਈਲ ਨਾਲ ਲੱਗ ਜੂ?
ਇਹ ਮੋਬਾਈਲ ਨਾਲ ਲੱਗਣਾ ਭਾਜੀ। ਆਹ ਵੇਖੀ, ਦੇ ਨਾਲ ਇਦਾਂ ਵਾ ਕਿ ਇਹ ਕੰਮ ਉਹ ਥੋੜੀ ਹੈਗੇ ਨੇ।
ਕਾਫੀਆਂ ਨਾਲ ਸੇਕ ਰਹਿੰਦਾ ਜ਼ਿਆਦਾ।
ਅੱਛਾ ਅੱਛਾ, ਇਹ ਵੀ ਡੱਬੀ ਨਾਲ ਚੁੱਕਣੀ ਪੈਣੀ ਫਿਰ।
ਇਹ ਵੀ ਚੁੱਕਣੀ ਪੈਣੀ ਨਾਲ ਕਿ ਇਹ ਕੋਈ ਵੀ ਲੈ ਲਓ ਤੁਸੀਂ, ਤੁਸੀਂ ਰੋਡ ਦੇ ਵੀ ਲੈਂਦੇ ਜੇ, ਉਹਦੇ ਨਾਲ ਵੀ ਭਾਜੀ ਆ ਲੱਗਣੀ ਜੇ। ਭੁਲੇਖਾ ਹੀ ਸਾਡਾ ਖਣੀ ਵੀ ਨਹੀਂ ਲੱਗਣੀ, ਇਹ ਲੱਗਦੀ ਨਾਲ।
ਹੂੰ ਹੂੰ ਹੂੰ
ਇਹਦੀ ਵੀ ਕੁਆਲਿਟੀ ਚੰਗੀ ਹੈ ਭਾਜੀ।
ਵੇਖੇ ਚੈੱਕ ਕਰਕੇ।
ਹਾਂ, ਛੇ ਘੰਟੇ ਕਹਿੰਦੇ ਕੱਢਦਾ ਵੇ, ਛੇ ਸੱਤ ਘੰਟੇ ਕਿ ਪਤਾ ਨਹੀਂ ਕਿੰਨੇ ਯਾਰ, ਛੇ ਘੰਟੇ ਕਿ ਅੱਠ ਘੰਟੇ, ਇੱਥੋਂ ਵੇਖਣਾ ਪੈਣਾ। ਇੰਗਲਿਸ਼ ਮੈਨੂੰ ਵੀ ਉਨੀ ਕੁ ਆਉਂਦੀ ਹੈ।
ਤੇ ਇਹ ਫਿਰ ਇਹਦੇ ਨਾਲ ਤੈਨੂੰ ਹੈਂਗ ਕਰਨਾ ਪੈਣਾ ਮੋਬਾਈਲ ਦੇ ਨਾਲ ਫਿਰ ਇਹਨੂੰ ਚੀਜ਼ ਨੂੰ।
ਹਾਂ, ਦੇਖ ਲਾਂਗੇ ਨਾ ਭਾਜੀ, ਪਤਾ ਕੀ ਕਰਾਂਗੇ, ਕੋਈ ਨਾ ਕੋਈ ਜੁਗਾੜਮੈਂਟ ਮੈਂ ਲਾਵਾਂਗਾ, ਜਾਂ ਉਹ ਨਾ ਹੋਊਗਾ ਨਾ, ਇਦਾਂ ਕਰਕੇ ਇਦਾਂ ਲਾ ਲਿਆ ਕਰਾਂਗੇ। ਆ ਵੇਖ, ਇਹਦੇ ਇਹਦੇ ਬੈਕ ਸਾਈਡ ਇੱਥੇ ਜਾਂ ਉਹ ਕਵਰ ਕੋਈ ਸੈਂਟਰ 'ਚ ਵੱਢ ਲਾਂਗੇ ਜਾਂ ਕਿਸੇ ਤਰੀਕੇ ਨਾਲ, ਜਿਹੜਾ ਐਂ ਕਰਕੇ ਪਿੱਛੇ ਹਟ ਜਾ ਕਰੇ ਇਦਾਂ।
ਹੂੰ ਹੂੰ ਨਹੀਂ ਤੇ ਕਵਰ ਹੀ ਉਹੋ ਜਿਹਾ ਤੈਨੂੰ ਲੈਣਾ ਪੈਣਾ ਕੋਈ।
ਯਾਰ ਹੁਣ ਕਿਹੜਾ ਘੜੀ ਮੁੜੀ ਐ ਚੁੱਕੀ ਫਿਰੂਗਾ?
ਲੈ ਲਓ ਪਾਣੀ।
ਸਿਸਟਮ ਕਰ ਲਾਂਗੇ ਨਾ ਹਨਾ, ਤਾਂ ਟੇਪ ਨੂੰ ਜਿਹੜਾ ਨਹੀਂ ਐਂ ਕਰਕੇ ਤੇ ਐਂ ਕਰਕੇ ਇਕੱਠੀ ਜਿਹੀ ਕਰਾ ਦਾਂਗੇ ਇਦਾਂ, ਬਾਹਰ ਪਿੱਛੇ ਇੱਦਾਂ
ਗਰਮ ਮਾੜਾ ਠੰਡਾ ਹੋ ਗਿਆ।
ਹੂੰ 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 ਅੱਛਾ, ਮੈਂ ਕਿਹਾ ਤਿੰਨ ਵਾਂ ਦੂਜੇ ਜਿਹੜੇ ਕਾਲਰ ਮਾਈਕ
ਲੱਗਾ ਰਵੇ ਜਿਹੜਾ। ਨਹੀਂ, ਆਹ ਦੋ ਭਾਜੀ ਇਹਨਾਂ ਲੱਗ ਜਾਣੇ, ਚਾਲੂ ਕਰਕੇ ਵੇਖਣੇ ਨਾਲੇ ਹੁਣ।
ਆ ਦਵਾਈ ਮੰਮੀ ਫੜਾ ਦੋ ਪੀਣ ਵਾਲੀ। ਹਾਂ,
ਕਰਾਂ ਚੱਲ।
ਹਾਂ, ਪਹਿਲਾਂ ਐਪ ਭਾਜੀ ਡਾਊਨਲੋਡ ਕਰਨੀ ਪੈਣੀ ਇੱਕ ਯਾਰ।
ਹੇਠਾਂ ਡਰੀ ਹੇਠਾਂ ਪਈ ਹੈ।
ਅੱਛਾ, ਐਪ ਨਾਲ ਚੱਲਣੇ ਆ।
ਹਾਂ, ਆਹ ਐਪ ਦੇ ਨਾਲ ਚੱਲਣੇ ਆ।
ਵਧੀਆ ਚੀਜ਼ ਆ ਇਹ।
ਸੋ ਸੱਚ ਵੀ ਲੱਗਾ ਇਹਨੂੰ, ਕੋਈ ਨਹੀਂ ਲੱਗਾ।
ਇਹਨਾਂ ਨੇ ਵੀ ਡੈਡੀ ਘੜੀ ਲਈ ਸੋਹਣੀ ਵੇਖੀ।
ਆਹ ਵੇਖੋ, ਸੁੱਚ ਔਨ ਵੀ ਹੋਣਾ ਇੱਥੋਂ ਭਾਜੀ, ਵੇਖਿਓ ਇਹ ਆਹ ਸੁੱਚ ਔਨ।
ਲੈ ਆ ਵੇ, ਆ ਚੱਲਣ ਤੇ ਡੇ
ਅੱਜ ਹੀ ਲਈ ਆ।
ਹਾਂ, ਆਹ ਵੇਖੋ, ਸੁੱਚ ਔਨ, ਆਹ ਸੁੱਚ ਔਨ ਹੋ ਗਿਆ ਵੀ।
ਇਹਨਾਂ ਨੇ ਆਹ ਲਈ ਆਪਣੇ।
ਤਾਂ ਸਾਰੇ ਇੱਕੋ ਹੀ ਸਿੰਬਲ ਆਉਂਦੇ ਇੱਥੇ ਵੀ ਤੇ ਉੱਤੇ ਵੀ।
ਹਾਂ, ਸਿੰਬਲ ਉਹ ਫਿਰ ਬੈਟਰੀ ਭਾਜੀ ਇਹਦੀ ਵੀ ਚਾਰਜ ਹੋਣੀ ਨਾ ਨਾ ਵੀ ਹੁਣ ਮਤਲਬ ਦੱਸੂਗਾ ਵੀ ਇਹ ਅਟੈਚ ਹੋਣਾ ਕਿੱਦਾਂ ਹੈ ਸਾਰਾ ਸਿਸਟਮ ਵੇਖੋ।
ਇਹ ਚੀਜ਼ ਵਧੀਆ ਯਾਰ।
ਤਿੰਨੇ ਚੱਲਦੇ ਆ।
ਤਿੰਨੇ ਚੱਲਣੇ, ਹੋਰ ਦੱਸ CAKE ਖਰਾਬ ਆ?
ਤਿੰਨੇ ਚੱਲਣਾ।
ਆਹੋ, ਗੱਲਾਂ ਕਰਾਂ ਦੀਆਂ ਯਾਰ, ਹੱਦ ਹੋ ਗਈ ਆ ਓਏ।
ਤੇ ਫੈਵਿਕਵਿਕ ਨਾਲ ਜਦੋਂ ਟੈਲ ਉਹ ਜੋੜ ਸਕਦੀ ਹੈ ਤੇ ਦੱਸ।
ਅੱਛਾ, ਇਹਦੇ ਨਾਲ ਕੋਈ ਐਪ ਨਹੀਂ ਬਣੀ ਆ ਆ ਸਕੈਨ ਕਰਨੀ।
ਹਾਂਜੀ ਜੀ, ਐਪ ਡਾਊਨਲੋਡ ਕਰਨੀ ਜੀ ਭਾਜੀ। ਆਹ ਵੇਖੋ, ਆ ਗਈ ਨਾ ਐਪ। ਹਾਂਜੀ, ਓਪਨ ਕੈਮਰਾ। ਆ ਯਾਰ
ਆਹ ਖੰਭ ਜਿਹੀ ਗੱਲ ਕਰਨਾ ਇੱਕੋ ਦਿੱਤਾ।
ਹੁਣ ਤੇ ਬਾਲਟੀਆਂ ਪਾਉਣੇ ਨਾਲ ਨਾਲ ਪਾ
ਨਹੀਂ, ਦੋ ਆ ਭਾਜੀ, ਇੱਕ ਆਹ ਪੈਕਟ ਦੇ ਵਿੱਚ।
ਹੈ ਹੀ ਨਹੀਂ ਉਹ ਸੇਕ ਨਹੀਂ ਹੈਗਾ।
ਆਹ ਵੇਖੋ, ਨਾਲ ਮਤਲਬ ਤੁਹਾਨੂੰ ਸਾਰ ਇੱਕ ਚੀਜ਼ ਦਿਖਾਉਂਦਾ।
ਤੇ ਪਾਥੀਆਂ ਨਹੀਂ ਪਾਉਣੀ।
ਆਹ ਵੇਖੋ, ਤੁਸੀਂ ਮਤਲਬ ਸੁਣ ਸਕਦੇ ਹੈੱਡਫੋਨ ਜੇ ਲਾ ਕੇ ਵੀ।
ਇਹ ਅਸੀਂ ਗਾਂ ਦੀਆਂ ਲੈ ਆਏ, ਮੱਝ ਦੀਆਂ ਲੈਣੀਆਂ ਚਾਹੀਦੀਆਂ।
ਆਹ ਵੇਖੋ, ਆਹ ਵੇਖੋ।
ਪਾਣੀ ਗਾਂ ਦੀਆਂ ਪਾਥੀਆਂ ਲੈ ਆਏ।
ਡੈਡੀ ਜੀ, ਗੱਲ ਸੁਣਿਓ।
ਆ ਬੜੀ ਵਧੀਆ ਚੀਜ਼ ਦਿੱਤੀ ਹੈ ਇਹਨਾਂ ਨੇ।
ਖੋਲੋ ਹੁਣ।
ਇਹਨੂੰ ਲੈ ਜਾਈਏ ਸੰਗਰੂਰ, ਸੰਗਰੂਰ ਖੜਨਾ ਇਹਨੂੰ।
ਚਾਬਾ ਪਾ, ਚਾਬੀ ਤੇ ਪਾਨਾ ਲਿਆਵਾਂ।
ਸੰਗਰੂਰ।
ਹਾਂ, ਏਦਾਂ ਮਾਰ ਦੋ, ਮਾਰ ਦੋ, ਮਾਰ ਦੋ, ਬਸ। ਆ ਵੇਖੇ,
ਲਿਆ ਪੈਰ ਕੋ ਬਾਤ।
ਜੀਜੂ ਨੂੰ ਵੇਖ ਲਿਆ ਪਹਿਲਾਂ ਤੁਹਾਡੇ ਵਾਰੀ।
ਖੋਲੋ ਸਹੀ।
ਹਾਂ,
ਹਾਂ, ਚੱਲ
ਲੈ ਵੀ ਕਿਰਨ ਦਾ ਟਰਾਈ ਸੋ। ਹਾਂ ਕਰ।
ਸਹੀ ਆ। ਪਾ ਕੇ ਵੇਖੋ ਭਲਾ ਭਾਜੀ, ਨਹੀਂ ਤੇ ਸਵੇਰੇ ਵਾਪਸ ਕਰਕੇ ਆਈਏ। ਸੱਚ ਇਹਨੂੰ ਟੁੱਕ ਟੱਕ ਚੈੱਕ ਕਰ ਲਓ ਯਾਰ ਇੱਕ ਵਾਰੀ।
ਹੂੰ,
ਹੂੰ
ਸੋਹਣਾ।
ਹੂੰ ਹੂੰ। ਹੁਣ ਚਾਹ ਚੂਹ ਨਾ ਲੱਗ ਜੇ।
ਠੀਕ ਆ, ਪਾ ਕੇ ਵੇਖੋ ਭਲਾ ਭਾਜੀ।
ਠੀਕ ਆ। ਫੋਟੀ ਫੋਟੀ ਦਿੱਤੋਂ ਦੀ।
ਕੋਟੀ ਲਾ ਕੇ।
ਹੋਰ ਹੋਰ ਸਵੇਰੇ ਜਾਣਾ ਵਿਆਹ, ਤਾਂ ਹੀ ਕਰਕੇ ਤਾਂ ਲਿਆਂਦਾ ਆ।
ਲੰਮਾ ਘੱਟ ਯਾਰ।
ਉਧਰ ਬਾਰਾਂ ਵੱਜ ਗਏ, ਡੈਡੀ ਨੂੰ ਵਿਸ਼ ਕਰ ਦਈਏ। ਰੁਕ ਜਾ, ਮੈਂ ਕਰਕੇ ਆਵਾਂ ਵਿਸ਼ ਯਾਰ, ਤੁਸੀਂ ਤੇ ਕਰਨੀ ਨਹੀਂ।
ਹਾਂ, ਬਾਰਾਂ ਵੱਜ ਗਏ।
ਬਹੁਤ ਸੋਹਣਾ ਵਾ।
ਪੈਰਾਂ 'ਚ ਪੈਣ ਡਿਆ।
ਕਰਨਾ ਪੈਣਾ।
ਆਹੋ, ਤੇ ਇਹ ਨੀਵਾਂ ਇੰਨਾ ਹੀ ਬੰਨਦੇ ਤੁਸੀਂ।
ਇਹ ਬਹੁਤਾ ਨਹੀਂ ਮੋ ਕਰਕੇ। ਬਹੁਤ ਸੋਹਣਾ ਲੱਗਾ।
ਥੋੜਾ ਤਾਂ ਕਰ ਲਾ, ਤਾਂ ਕਿਤੇ ਐਵੇਂ।